ਆ ਗਿਆ ਬੱਧੀਆ ਕਰੋ ਥੱਲੇ ਕਰ ਲੋ ਬੜੀਆ ਸਾਹਿਬ ਕੀ ਗੱਲ ਬਾਤ ਦੀ ਆੜੇ ਪਿਆ ਦੇ ਇੱਕ ਇੱਕ ਰੋਕ ਲੋ ਹਾਂਜੀ ਬੜੀਆ ਸਾਹਿਬ ਅੱਜ ਮੀਟਿੰਗਾਂ ਦਾ ਦੌਰ ਕਾਫੀ ਜ਼ਿਆਦਾ ਚੱਲੀ ਜੀ ਇੱਕ ਮਿੰਟ ਸਾਲ ਜੀ ਦੂਜਾ ਇੱਕ ਮਿੰਟ ਕਰਨ ਦਿਓ ਸਟੇਟ ਮਾਈਕ ਮੈਨੋੜੋ ਹਾਂ ਸਭ ਤੋਂ ਪਹਿਲਾਂ ਸਭ ਤੋਂ ਠੀਕ ਹੈ ਜੀ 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 ਬੜੀਆ ਸਾਹਿਬ ਜੀ ਰਿਹਾ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ ਸਾਡੀ ਸਾਰੀ ਗੱਲ ਨੂੰ ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ ਦੁਨੀਆਂ ਵਿੱਚ ਜਾਣਾ ਹੁੰਦਾ ਅੱਜ ਜਿਹੜੀ ਆਰਟੀਆ ਜੁਨੀਅਰ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ ਵਿੱਚ ਅਫਸਰ ਸਹਿਬਾਨ ਵੀ ਸਨ ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ ਉਹਨਾਂ ਦੇ ਖੁੱਲ ਕੇ ਵਿਚਾਰ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਨਿਸ਼ਵਾਸ ਦਿੱਤਾ ਵੱਡੀ ਜਿਹੜਾ ਡਿੱਕਾ ਸੀਗਾ ਜਿਹੜੀ 2.5% ਆੜਤ ਦਾ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ ਪਾਉ ਪਤਾ ਕਰਦੇ ਆ ਉਹਦੀ ਲੜਾਈ ਲੜਦੇ ਆ ਜੇ ਉਹਦੇ ਵਿੱਚ ਕੋਈ ਕਮੀ ਰਹੇਗੀ ਤਾਂ ਪੰਜਾਬ ਸਰਕਾਰ ਉਹਦੀ ਪਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਵੇ ਪਰ ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ ਉਹ ਤਾਂ ਬਾਰੇ ਕੁਝ ਮੈਂ ਜਦੋਂ ਆਇਆ ਸੀ ਜਿਹੜੀ ਮੀਟਿੰਗ ਸੀ ਇਹ ਆਰਤੀਆ ਯੂਨੀਅਨ ਦੀ ਸੀ ਮੈਂ ਥੋੜਾ ਲੇਟ ਹੋ ਗਿਆ। ਗੁੱਡੀ ਸਭ ਆਰਤੀਆ ਨੇ ਹੜਤਾਲ ਜਿਹੜੀ ਕਿ ਉਹ ਉਹਨਾਂ ਨੇ ਹਾਂ ਹੜਤਾਲ ਇਹ ਉਹਨਾਂ ਦੇ ਪ੍ਰਧਾਨ ਵਿਜੇ ਕਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਬਰ ਸੰਨ ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ। ਅਗਰ ਗੁੱਡੀ ਸਭ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਦਾ ਉਹਦੀ ਪਰਪਾਈ ਪੰਜਾਬ ਸਰਕਾਰ ਕਰੂ ਕਮੀ ਰਹੂਗੀ। ਜੀ ਜੀ ਸਾਹਿਬ ਵੀ ਕਿਸਾਨ ਵੀ ਜਿਹੜੇ ਨੇ ਕਿਤਨੇ ਕਿਤੇ ਮੀਟਿੰਗ ਲਈ ਹੱਲੇ ਵੀ ਉਡੀਕ ਕਰ ਰਹੇ ਕਿਸੇ ਵੀ ਕਿਸਾਨ ਵੀ ਆ ਗਏ ਆਰਟੀ ਵੀ ਆ ਗਏ ਪ੍ਰਸ਼ਾਸਨ ਦਾ ਵੀ ਮੁਲਾਕਾਤ ਇਕੱਠਾ ਸਭ ਸਰ ਇਹ ਕਹਿ ਰਹੀ ਕਿ ਝੋਨੇ ਦੀ ਖਰੀਦ ਨੂੰ ਕਿ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ ਸਾਰੇ ਮਸਲੇ ਅੱਜ ਹੱਲ ਹੋ ਗਏ ਜੀ ਸਾਹਿਬ ਡੀਏਪੀ ਦੀ ਵੀ ਜ਼ਿਕਰ ਕਰਾਇਆ ਗਿਆ ਕਿ ਡੀਏਪੀ ਜੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਜਾਈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ ਕਿਉਂ ਇਸ ਗੱਲ ਨੂੰ ਕੀਤਾ ਜਾਂਦਾ ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾ ਕਿਸਾਨਾਂ ਦੀ ਮੀਟਿੰਗ ਕਰਾਂਗੇ ਤਾਂ ਮਖਮਸਾਂ ਕਰਾਂਗੇ ਸਰ ਸਾਹਮਣੇ ਦੇਖ ਕੇ ਮੈਨੂੰ ਇਹ ਸੁਵਿਖੋ ਇਸ ਗੱਲ ਦਾ ਮੇਰੇ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆ ਉਹ ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਇਮਾਨਦਾਰੀ ਨਾਲ ਲਿਖਦਾ ਦੀ ਕਿਸਾਨਾਂ ਨਾਲ ਮੀਟਿੰਗ ਹੈ ਕਿ ਹੁਣ ਕੁਟੀਆਂ ਸਾਹਿਬ ਕੇ ਨਹੀਂ ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ ਮੈਨੂੰ ਕਿਸੇ ਗੱਲ ਦੀ ਨਹੀਂ ਚਾਹੀ ਕੋਈ ਵੀ ਹਾਂ ਮੈਂ ਉਹ ਕਰਾਂ ਮੈਂ ਕਰ ਲੈਣਾ ਜੀ ਠੀਕ ਜੀ